ਅੱਜ ਆਪਾਂ ਬਣਾਉਣੇ ਆ ਹਰੀ ਮਿਰਚ ਦਾ ਅਚਾਰ। ਮਿਰਚਾਂ ਆਪਾਂ ਧੋ ਲਈਆਂ। ਮਿਰਚਾਂ ਨੂੰ ਸੂਤੀ ਕੱਪੜੇ ਦੇ ਵਿੱਚ ਰੱਖ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਾਂਗੇ। ਮਿਰਚਾਂ ਨੂੰ ਹੁਣ ਆਪਾਂ ਨਾ ਅੱਧੀ ਅੱਧੀ ਇੰਚ ਦੇ ਟੁਕੜਾ ਗੋਲ ਕੱਟ ਲਾਂਗੇ। ਮਿਰਚਾਂ ਆਪਾਂ ਕੱਟ ਲਈਆਂ, 200 ਗ੍ਰਾਮ ਮਿਰਚਾਂ ਲਈਆਂ, ਇਹਨਾਂ ਨੂੰ ਕੱਟ ਕੇ ਰੱਖ ਲਿਆ। ਇਹਦੇ ਵਿੱਚ ਪਾਉਣ ਵਾਸਤੇ ਮਸਾਲਾ ਆਪਾਂ ਲੈ ਲਿਆ, 2 ਚਮਚ ਲੈ ਲਏ ਨੇ ਨਮਕ ਦੇ ਤੇ ਅੱਧਾ ਚਮਚ ਲੈ ਲਿਆ ਆਮਚੂਰਨ, ਅੱਧਾ ਚਮਚ ਹਲਦੀ ਦਾ ਤੇ ਅੱਧਾ ਇੱਕ ਚਮਚ ਲੈਣੀ ਲਾਲ ਮਿਰਚ ਲੈਣੀ ਹੈ ਤੇ ਅੱਧਾ ਚਮਚ ਜਵੈਣ ਦਾ ਤੇ 1 ਚਮਚ ਲੈਣਾ ਹੈ ਆਪਾਂ ਸੌਂਫ ਦਾ ਤੇ ਮੇਥੀ ਦਾਣਾ ਤੇ ਸਰ੍ਹੋਂ। ਇਹਨਾਂ ਆਪਾਂ ਚਾਰਾਂ ਚੀਜ਼ਾਂ ਨੂੰ ਤਵੇ 'ਤੇ ਭੁੰਨ ਲੈਂਦੇ ਹਾਂ। ਮਸਾਲੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਭੁੰਨ ਲਿਆ। ਇਹਨੂੰ ਹੁਣ ਆਪਾਂ ਨਾ ਥੋੜ੍ਹਾ ਥੋੜ੍ਹਾ ਦਰੜ ਫਰੜ ਕਰ ਲੈਣਾ। 2 ਚਮਚ ਆਪਾਂ ਤੇਲ ਦੇ ਲੈ ਲਏ ਨੇ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਗੈਸ ਆਪਾਂ ਬੰਦ ਕਰ ਦਿਆਂਗੇ ਤੇ ਜਦੋਂ ਥੋੜ੍ਹਾ ਜਿਹਾ ਨਿੱਘਾ ਜਿਹਾ ਰਹੂਗਾ, ਉਦੋਂ ਆਪਾਂ ਮਸਾਲਾ ਪਾਵਾਂਗੇ। ਤੇਲ ਆਪਣਾ ਹੋ ਗਿਆ ਕੋਸਾ ਜਿਹਾ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਮਸਾਲਾ। 2 ਚਮਚ ਨਮਕ ਦੇ, ਅੱਧਾ ਚਮਚ ਆਮਚੂਰਨ ਦਾ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਮਿਰਚ ਦਾ। ਇਹਨਾਂ ਨੂੰ ਮਿਕਸ ਕਰਾਂਗੇ। ਮਸਾਲਾ ਆਪਣਾ ਮਿਕਸ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਦਾ ਵਿੱਚ ਪਾ ਦਿਆਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਹਰੀ ਮਿਰਚ ਦਾ ਅਚਾਰ ਆਪਣਾ ਬਣ ਕੇ ਹੁਣ ਤਿਆਰ ਹੋ ਗਿਆ ਤੇ ਇਹਨੂੰ ਹੁਣੇ ਤੁਸੀਂ ਖਾ ਸਕਦੇ ਜੇ। ਮਿਰਚਾਂ ਆਪਣੀਆਂ ਹੁਣ ਠੰਡੀਆਂ ਹੋ ਗਈਆਂ ਨੇ ਬਿਲਕੁਲ ਅਚਾਰ, ਤੇ ਇਹਨੂੰ ਆਪਾਂ ਨਾ ਕਿਸੇ ਕੱਚ ਦੇ ਜਾਂ ਚੀਨੀ ਦੇ ਬਰਤਨ ਦੇ ਵਿੱਚ ਪਾ ਕੇ ਰੱਖਾਂਗੇ। ਇਹਨੂੰ ਫਰਿੱਜ ਦੇ ਵਿੱਚ 1 ਮਹੀਨੇ ਤੱਕ ਸਟੋਰ ਕਰਕੇ ਰੱਖ ਲਾਂਗੇ। ਇਹ ਨਾਲ ਦੀ ਨਾਲ ਖਾਣ ਵਾਲਾ ਵੀ ਬਣ ਜਾਂਦਾ ਹੈ। ਖਾਓ ਤੇ ਮਜ਼ਾ ਲਵੋ।